Ready start. ਸੰਨ ਉੱਨੀ ਪੰਤਾਲੀ ਵਿੱਚ ਲੇਬਰ ਸਰਕਾਰ ਨੇ ਐਲਾਨ ਕੀਤਾ ਕਿ ਭਾਰਤੀਆਂ ਨੂੰ ਸੁਤੰਤਰ ਸਰਕਾਰ ਬਣਾਉਣ ਦਾ ਹੱਕ ਦਿੱਤਾ ਜਾਂਦਾ ਹੈ ਡੰਡੀ। ਇਸ ਦੇ ਨਾਲ ਜੇ ਉਹ ਚਾਹੁਣ ਤਾਂ ਭਾਰਤ ਰਾਸ਼ਟਰਮੰਡਲ ਦਾ ਮੈਂਬਰ ਵੀ ਰਹਿ ਸਕਦਾ ਹੈ ਡੰਡੀ। ਇਸ ਵਾਅਦੇ ਨੂੰ ਪੂਰਾ ਕਰਨ ਲਈ ਭਾਰਤ ਵਿੱਚ ਕੈਬਨਿਟ ਮਿਸ਼ਨ ਭੇਜਿਆ ਗਿਆ, ਜਿਸ ਦੇ ਤਿੰਨ ਮੈਂਬਰ ਸਨ ਡੰਡੀ। ਤਕਰੀਬਨ ਤਿੰਨ ਹਫ਼ਤੇ ਦੇ ਸਮੇਂ ਵਿੱਚ ਉਨ੍ਹਾਂ ਨੇ ਭਾਰਤ ਦੇ ਪ੍ਰਮੁੱਖ ਰਾਜਨੀਤਿਕ ਦਲਾਂ ਨਾਲ ਵਿਚਾਰ-ਵਟਾਂਦਰਾ ਕੀਤਾ ਡੰਡੀ। ਕੈਬਨਿਟ ਮਿਸ਼ਨ ਨੇ ਮੁਸਲਿਮ ਲੀਗ ਦੀ ਮੰਗ ਰੱਦ ਕਰ ਦਿੱਤੀ ਕਿ ਮੁਸਲਮਾਨਾਂ ਲਈ ਇੱਕ ਵੱਖਰਾ ਰਾਜ ਪਾਕਿਸਤਾਨ ਸਥਾਪਿਤ ਕਰ ਦਿੱਤਾ ਜਾਵੇ ਡੰਡੀ। ਇਸ ਦੀ ਥਾਂ ਉਨ੍ਹਾਂ ਦੇ ਤਿੰਨ ਖੁਦਮੁਖਤਿਆਰ ਸੰਘਾਂ ਦੀ ਸਥਾਪਨਾ ਦੀ ਤਜਵੀਜ਼ ਰੱਖੀ, ਜਿਸ ਅਨੁਸਾਰ ਰੱਖਿਆ, ਵਿਦੇਸ਼ੀ ਮਾਮਲੇ ਤੇ ਸੰਚਾਰ ਦੀ ਸ਼ਕਤੀ ਕੇਂਦਰ ਕੋਲ ਤੇ ਬਾਕੀ ਦੀਆਂ ਸ਼ਕਤੀਆਂ ਰਾਜਾਂ ਕੋਲ ਰਹਿਣ ਦਿੱਤੀਆਂ ਡੰਡੀ। ਇਸ ਯੋਜਨਾ ਦੀਆਂ ਦੋ ਮੁੱਖ ਲੋੜਾਂ ਸਨ ਲੰਮੇ ਸਮੇਂ ਲਈ ਤੇ ਥੋੜੇ ਸਮੇਂ ਲਈ ਡੰਡੀ। ਲੰਮੇ ਸਮੇਂ ਵਿੱਚ ਇਹ ਸੋਚਣਾ ਸੀ ਕਿ ਭਾਰਤ ਦਾ ਸੰਵਿਧਾਨ ਤੇ ਇਸ ਦੀ ਰਾਜਨੀਤਿਕ ਬਣਤਰ ਕਿਹੋ ਜਿਹੀ ਹੋਣੀ ਚਾਹੀਦੀ ਹੈ ਡੰਡੀ। ਥੋੜੇ ਸਮੇਂ ਲਈ ਉਹ ਭਾਰਤ ਵਿੱਚ ਅੰਤਰਿਮ ਸਰਕਾਰ ਦੀ ਸਥਾਪਨਾ ਕਰਨਾ ਚਾਹੁੰਦੇ ਸਨ ਡੰਡੀ। ਮੁਸਲਿਮ ਲੀਗ ਨੇ ਉਪਰਲੀਆਂ ਤਜਵੀਜ਼ਾਂ ਨੂੰ ਸਵੀਕਾਰ ਨਾ ਕਰਦੇ ਹੋਏ ਧਮਕੀ ਦਿੱਤੀ ਕਿ ਉਹ ਆਪਣੀਆਂ ਮੰਗਾਂ ਦੀ ਪੂਰਤੀ ਲਈ ਅਗਲੀ ਕਾਰਵਾਈ ਕਰੇਗੀ ਡੰਡੀ। ਮੁਸਲਿਮ ਲੀਗ ਦੀ ਇਸ ਧਮਕੀ ਨਾਲ ਸਾਰੇ ਦੇਸ਼ ਵਿੱਚ ਸਨਸਨੀ ਜਿਹੀ ਫੈਲ ਗਈ ਡੰਡੀ। ਫਿਰਕੂ ਝਗੜੇ ਦੇਸ਼ ਵਿੱਚ ਅੱਗ ਦੀ ਤਰ੍ਹਾਂ ਫੈਲ ਗਏ ਡੰਡੀ। ਅੰਤਰਿਮ ਸਰਕਾਰ ਲਈ ਲਾਰਡ ਵੇਵਲ ਨੇ ਉੱਨੀ ਛਿਆਲੀ ਵਿੱਚ ਪੰਡਿਤ ਨਹਿਰੂ ਨੂੰ ਬੁਲਾਇਆ ਡੰਡੇ। ਗੱਲਬਾਤ ਸਫਲ ਰਹੀ ਤੇ ਅੰਤਰਿਮ ਸਰਕਾਰ ਬਣ ਗਈ ਡੰਡੇ। ਪਰੰਤੂ ਫਿਰਕੂ ਫਸਾਦ ਬਹੁਤ ਵਧ ਚੁੱਕੇ ਸਨ ਡੰਡੇ। ਬਰਤਾਨੀਆ ਸਰਕਾਰ ਨੇ ਲਾਰਡ ਵੇਵਲ ਨੂੰ ਵਾਪਸ ਬੁਲਾ ਲਿਆ ਡੰਡੇ। ਲਾਰਡ ਮਾਊਂਟਬੈਟਨ ਨੂੰ ਗਵਰਨਰ ਜਨਰਲ ਬਣਾ ਕੇ ਭਾਰਤ ਭੇਜ ਦਿੱਤਾ ਡੰਡੇ। ਵੀਹ ਫਰਵਰੀ ਉੱਨੀ ਸੌ ਸੰਤਾਲੀ ਨੂੰ ਬਰਤਾਨਵੀ ਸਰਕਾਰ ਨੇ ਜੂਨ ਉੱਨੀ ਸੌ ਅਠਤਾਲੀ ਤੱਕ ਭਾਰਤੀਆਂ ਨੂੰ ਪੂਰੀਆਂ ਸ਼ਕਤੀਆਂ ਦੇ ਦੇਣ ਦਾ ਵਾਅਦਾ ਕੀਤਾ ਡੰਡੇ। ਲਾਰਡ ਮਾਊਂਟਬੈਟਨ ਨੇ ਫਿਰਕੂ ਝਗੜੇ ਖ਼ਤਮ ਕਰਨ ਲਈ ਭਾਰਤ ਨੂੰ ਦੋ ਹਿੱਸਿਆਂ ਭਾਰਤ ਤੇ ਪਾਕਿਸਤਾਨ ਵਿੱਚ ਵੰਡ ਦੇਣ ਦਾ ਐਲਾਨ ਕੀਤਾ ਡੰਡੇ।